ਸਤਿ ਸ਼੍ਰੀ ਅਕਾਲ ਜੀ, ਸਵਾਗਤ ਹੈ ਆਪ ਸਭ ਦਾ ਐਸਟ੍ਰੋਲੋਜੀ ਵਿਦ ਲੌਜਿਕ ਵਿੱਚ। ਸ਼ੁਭ ਸਿਤਾਰੇ, ਆਪ ਸਭ ਦੇ ਸਿਤਾਰੇ ਗ੍ਰਹਿ ਅੱਜ ਦਾ ਦਿਨ ਬਹੁਤ ਸ਼ੁਭ ਜਾਵੇ ਤੇ ਤੁਸੀਂ ਬਹੁਤ ਖੁਸ਼ ਰਹੋ। ਚਰਚਾ ਦੇ ਵਿੱਚ ਅਸੀਂ ਹਰ ਰੋਜ਼ ਇੱਕ ਨਵੀਂ ਗੱਲ ਕਰਦੇ ਹਾਂ। ਨਵੀਂ ਗੱਲ ਕੀ ਕਰਦੇ ਹਾਂ? ਆਪਸ ਵਿੱਚ ਗੱਲਬਾਤ ਹੀ ਕਰਦੇ ਹਾਂ ਇੱਕ ਫੈਮਿਲੀ ਦੀ ਤਰ੍ਹਾਂ, ਜੋ ਸਾਡੇ ਨਾਲ ਬੀਤ ਰਹੀ ਹੈ, ਜੋ ਸਾਡੇ ਨਾਲ ਹੋ ਰਿਹਾ ਹੈ, ਜੋ ਅਸੀਂ ਸੋਚ ਰਹੇ ਹਾਂ। ਤੇ ਸੋਚ ਕੀ ਰਹੇ ਹਾਂ ਅਸੀਂ? ਅਸੀਂ ਕੀ ਸੋਚ ਰਹੇ ਹਾਂ? ਅਸੀਂ ਆਉਣ ਵਾਲੇ ਕੱਲ੍ਹ ਬਾਰੇ ਸੋਚ ਰਹੇ ਹਾਂ। ਕੱਲ੍ਹ ਨੂੰ ਕੀ ਹੋਏਗਾ, ਰਾਜਨੀਤੀ 'ਚ ਕੀ ਹੋਏਗਾ, ਕਿੱਦਾਂ ਕੀ ਹੋਏਗਾ, ਦੱਸੋ ਕੀ ਨਿਕਲਣਾ ਇਹਦਾ ਨਤੀਜਾ? ਜ਼ੀਰੋ। ਕਿਉਂਕਿ ਜਿਹਦਾ ਪਤਾ ਹੀ ਨਹੀਂ ਉਹਦਾ ਫਾਇਦਾ ਕੀ ਹੈ? ਕਈ ਵਾਰੀ ਅਸੀਂ ਇਹੋ ਜਿਹੇ ਮੁੱਦੇ ਤੇ ਡਿਸਕਸ਼ਨ ਕਰ ਕਰਕੇ, ਕਰ ਕਰਕੇ ਆਪਣਾ ਦਿਮਾਗ ਖਰਾਬ ਕਰਦੇ ਹਾਂ ਜਿਹਦੇ ਨਾਲ ਸਾਡਾ ਕੋਈ ਲੈਣਾ ਦੇਣਾ ਨਹੀਂ, ਹੈਨਾ? ਜਿੱਦਾਂ ਕਿ ਹੁਣ ਪਾਕਿਸਤਾਨ ਤੇ ਈਰਾਨ ਨੇ ਹਮਲਾ ਕਰ ਦਿੱਤਾ, ਪਾਕਿਸਤਾਨ ਤੇ ਹਮਲਾ ਕੀਤਾ ਈਰਾਨ ਨੇ। ਕਾਹਨੂੰ ਕੀਤਾ? ਕਿਸੇ ਨੇ ਨਹੀਂ ਕੀਤਾ, ਚਲੋ, ਹੈਨਾ? ਤਾਂ ਇਹ ਹਮਲਾ ਹੋ ਗਿਆ। ਦੇਖੋ ਯਾਰ, ਜਾਣਕਾਰੀ ਹੋਣੀ ਜ਼ਰੂਰੀ ਆ, ਨਿਊਜ਼ ਸੁਣਨੀਆਂ ਪੜ੍ਹਨੀਆਂ ਜ਼ਰੂਰੀ ਨੇ, ਪਰ ਮੈਂ ਇੱਕ ਬੰਦੇ ਦੀ ਗੱਲ ਤੁਸੀਂ ਵੀ ਸ਼ਾਇਦ ਸੁਣੀ ਹੋਵੇ ਕਿ ਖਬਰਾਂ ਤੁਹਾਨੂੰ ਭਟਕਾਉਂਦੀਆਂ ਨੇ, ਭਟਕਾਉਂਦੀਆਂ ਨੇ, ਸਮਝੋ ਇਸ ਗੱਲ ਨੂੰ, ਤੁਹਾਡੇ ਦਿਮਾਗ ਨੂੰ ਡਿਵਰਟ ਕਰਦੀਆਂ ਨੇ, ਤੁਹਾਨੂੰ ਇੱਧਰ ਉੱਧਰ। ਕੁਝ ਚੀਜ਼ਾਂ ਦਾ ਤੁਹਾਡੇ ਕੋਲ ਹੱਲ ਨਹੀਂ ਹੈ ਤੇ ਉਹਦੀ ਕੋਈ ਗੱਲ ਵੀ ਨਹੀਂ ਹੈ, ਪਰ ਫਿਰ ਵੀ ਅਸੀਂ ਹੱਲ ਕੱਢਣ ਦੀ ਕੋਸ਼ਿਸ਼ ਕਰਦੇ ਹਾਂ ਉਹ ਗੱਲਾਂ ਕਰਕੇ ਜਿਨ੍ਹਾਂ ਦਾ ਨਾ ਸਿਰ, ਨਾ ਪੈਰ, ਨਾ ਮੂੰਹ, ਨਾ ਮੱਥਾ। ਸਮਝੋ ਤੁਹਾਡੀ ਐਨਰਜੀ ਕਿੰਨੀ ਲੱਗਦੀ ਹੈ ਉਸ ਤੇ। ਦਿਮਾਗ ਦੇ ਬਹੁਤ ਸਾਰੇ ਖਾਨੇ ਨੇ, ਪਰ ਅਸੀਂ ਸਾਰੇ ਭਰ ਕੇ ਰੱਖੇ ਆ, ਪਿੱਠ ਤੇ ਬੋਝ ਚੱਕਿਆ। ਗਵਾਂਢ 'ਚ ਕੀ ਹੋਇਆ, ਪਿੰਡ 'ਚ ਕੀ ਹੋਇਆ, ਸ਼ਹਿਰ 'ਚ ਕੀ ਹੋਇਆ, ਸਾਡੇ ਇੱਥੇ ਕੀ ਹੋਇਆ, ਕਿਉਂ ਹੋਇਆ, ਇਹਦੀ ਵਜ੍ਹਾ ਕੀ ਸੀ, ਕਿਸ ਤਰ੍ਹਾਂ ਸੀ, ਕਿਉਂ, ਕਿਉਂ, ਕਿਉਂ। ਆਪਾਂ ਕਿਹੜਾ ਰਾਜਨੀਤੀ ਦੇ ਵਿੱਚ ਵੋਟਾਂ 'ਚ ਖੜਨਾ ਹੈ ਜੋ ਹਰ ਚੀਜ਼ ਦੇ ਨਾਲ ਗੱਲ ਕਰਨ ਦੀ ਜਾਂ ਉੱਥੇ ਜਾ ਕੇ ਉਸ ਦੀ ਚਰਚਾ ਕਰਨ ਦੀ ਜ਼ਰੂਰਤ ਪਈ ਹੈ? ਇਹ ਤੇ ਰਾਜਨੀਤਿਕ ਲੋਕਾਂ ਦਾ ਕੰਮ ਹੈ। ਅੱਛਾ, ਰਾਜਨੀਤੀ ਦੀ ਗੱਲ ਕਰ ਲੈਂਦੇ ਹਾਂ। ਅਸੀਂ ਉਹੀ ਦੇਖਦੇ ਹਾਂ, ਅਸੀਂ ਉਹੀ ਸੋਚਦੇ ਹਾਂ ਜੋ ਸਾਨੂੰ ਦਿਖਾਇਆ ਜਾਂਦਾ ਹੈ, ਇਹ ਤੇ ਆਪਾਂ ਨੂੰ ਪਤਾ ਹੈ ਨਾ। ਉਹ ਚੀਜ਼ਾਂ ਬਾਰੇ ਸਾਨੂੰ ਪਤਾ ਹੀ ਨਹੀਂ ਜੋ ਸਾਡੇ ਲਈ ਨੇ, ਪਰ ਸਾਨੂੰ ਉਸ ਤੋਂ ਪਰਦਾ ਪਾ ਕੇ ਰੱਖਿਆ ਜਾਂਦਾ ਹੈ ਕਿ ਨਹੀਂ ਜੀ, ਤੁਹਾਡੇ ਲਈ ਤਾਂ ਬਸ ਆ ਇਸ ਚੀਜ਼ 'ਚ ਉਲਝੇ ਰਹੋ, ਤੁਹਾਨੂੰ ਜਾਗਣ ਦੀ ਲੋੜ ਨਹੀਂ ਹੈ, ਸੁੱਤੇ ਸੁੱਤੇ ਤੁਹਾਡੀਆਂ ਜ਼ਰੂਰਤਾਂ ਪੂਰੀਆਂ ਉੱਤੋਂ ਛੱਤ ਤੋਂ ਗਿਰ ਕੇ ਹੋ ਜਾਣੀਆਂ ਨਹੀਂ। ਅੱਛਾ, ਆਪਾਂ ਕਰਦੇ ਹਾਂ ਪਰਿਵਾਰ ਦੀ ਗੱਲ, ਆਪਾਂ ਕਰਦੇ ਹਾਂ ਆਪਣੀ ਗੱਲ, ਆਪਾਂ ਕਰਦੇ ਹਾਂ ਆਪਣਿਆਂ ਦੀ ਗੱਲ। ਛੱਡੋ, ਆਪਾਂ ਕੀ ਲੈਣਾ ਉਸ ਚੀਜ਼ ਬਾਰੇ ਡਿਸਕਸ਼ਨ ਕਰਕੇ ਜੋ ਸਾਡੇ ਨਾਲ ਮਾਇਨੇ ਹੀ ਨਹੀਂ ਰੱਖਦੀ। ਅੱਛਾ, ਇੱਕ ਗੱਲ ਮੈਂ ਜ਼ਰੂਰ ਕਹੂੰਗੀ, ਦੂਜੇ ਤੇ ਨਾ ਚਿੱਕੜ ਸੁੱਟਣਾ ਬੜਾ ਸੌਖਾ ਹੈ, ਬੜਾ ਸੌਖਾ ਹੈ ਦੂਜੇ ਤੇ ਚਿੱਕੜ ਸਿੱਟਣਾ।
ਪਰ ਕਦੇ ਸੋਚਿਆ ਕਿ ਜਦੋਂ ਅਸੀਂ ਜੋ ਬੋਲ ਰਹੇ ਹੁੰਨੇ ਆ, ਅਸਲ 'ਚ ਅਸੀਂ ਆਪਣਾ ਆਪ ਹੀ ਦਿਖਾ ਰਹੇ ਹੁੰਨੇ ਆ। ਸਾਡਾ ਆਪਣਾ ਚਰਿੱਤਰ, ਸਾਡੀ ਆਪਣੀ ਸੋਚ, ਸਾਡਾ ਆਪਣਾ ਦਿਮਾਗ ਉਸ ਟਾਈਮ ਤੇ ਸਾਨੂੰ ਦਿਖ ਰਿਹਾ ਹੁੰਦਾ ਜਦੋਂ ਅਸੀਂ ਕਿਸੇ ਦੇ ਲਈ ਕੁਝ ਸ਼ਬਦ ਬੋਲ ਰਹੇ ਹੁੰਨੇ ਆ ਜੋ ਦੂਸਰੇ ਨੂੰ ਚੁੱਭਦੇ ਹੁੰਦੇ ਆ, ਹਨਾ? ਚਲਾਕੀ ਨਾਲ, ਗੁੱਸੇ ਨਾਲ ਤੇ ਪਾਵਰ ਨਾਲ ਤੁਸੀਂ ਕਿਸੇ ਨੂੰ ਵੀ ਦਬਾ ਸਕਦੇ ਹੋ। ਸੱਚਾਈ ਆ, ਬਿਲਕੁਲ ਸੱਚਾਈ ਹੈ। ਪਰ ਪਿਆਰ ਨਾਲ, ਸਿੰਪਥੀ ਨਾਲ, ਸਮਝਦਾਰੀ ਨਾਲ, ਦਿਮਾਗ ਨਾਲ, ਤੁਸੀਂ ਜੋ ਆਪਣੀ ਮਿਹਨਤ ਨਾਲ ਕੁਝ ਪਾਇਆ ਏ, ਕਿਸੇ ਨੂੰ ਆਪਣਾ ਬਣਾਇਆ ਏ, ਉਹਦੇ ਵਰਗੀ ਤੇ ਰੀਸ ਕੋਈ ਨਹੀਂ ਨਾ ਕਰ ਸਕਦਾ। ਲੋਕਾਂ ਨੂੰ ਭਰਮਾ ਕੇ ਗੁੰਮਰਾਹ ਕਰਨਾ ਬਹੁਤ ਸੌਖਾ ਏ, ਸੱਚੀ ਸੌਖਾ ਏ। ਸਭ ਤੋਂ ਜ਼ਿਆਦਾ ਬੇਵਕੂਫ ਰੱਬ ਦੇ ਨਾਂ ਤੇ ਬਣਾਇਆ ਜਾਂਦਾ ਹੈ ਤੇ ਅਸੀਂ ਬਣਦੇ ਹਾਂ, ਬੜੇ ਸੌਖੇ ਤਰੀਕੇ ਨਾਲ ਬਣ ਜਾਂਦੇ ਹਾਂ। ਸੱਚਾਈ ਤਾਂ ਹੈ। ਚਰਚਾ 'ਚ ਨਹੀਂ ਪੈਣਾ ਆਪਾਂ ਰੱਬ ਦੇ ਨਾਂ ਦੀ 'ਚ, ਬਸ ਇੱਕ ਗੱਲ ਕਰਨੀ ਹੈ। ਨਹੀਂ, ਸਹੀ ਤਾਂ ਹੈ। ਤੇ ਚਲੋ, ਗੱਲ ਇਹ ਆ ਕਿ ਅਸੀਂ ਕੀ ਸੋਚਦੇ ਹਾਂ, ਗੱਲ ਇਹ ਆ ਕਿ ਸਾਡੀ ਸੋਚ ਕੀ ਆ ਤੇ ਹੁਣ ਸੋਚ ਕਿੱਥੇ ਆ? ਸਭ ਨੂੰ ਇੱਕ ਲੈਸਨ ਪੜ੍ਹਾ ਦਿਓ ਤੇ ਹਰ ਕਿਸੇ ਨੇ ਉਸ ਨੂੰ ਆਪਣੇ ਬਾਰੇ ਆਪਣੇ ਤਰੀਕੇ ਨਾਲ ਸੋਚਣਾ, ਉਸ ਲੈਸਨ ਦੇ ਬਾਰੇ, ਉਸ ਸਿੱਖਿਆ ਦੇ ਬਾਰੇ। ਹੁਣ ਉਹ ਜੋ ਲੈਸਨ ਸੀ, ਜੋ ਸਿੱਖਿਆ ਸੀ, ਉਹ ਤੇ ਤੁਸੀਂ ਸਾਰਿਆਂ ਨੂੰ ਪੜ੍ਹਾਈ ਤੇ ਕੁਦਰਤ ਨੇ ਸਭ ਕਿਸੇ ਦੇ ਅੰਦਰ ਦਿਮਾਗ ਵੀ ਪਾਇਆ, ਪਰ ਸੋਚ ਕਿਹਨੇ ਪਾਈ? ਤੁਹਾਡੇ ਸਟਾਰਸ ਨੇ। ਸੋਚ ਕਿਹਨੇ ਬਣਾਈ? ਤੁਹਾਡੇ ਲਗਨ ਦੇ ਮਾਲਕ ਨੇ। ਸਟੈਂਡਰਡ ਕਿਹਨੇ ਬਣਾਇਆ? ਗ੍ਰਹਿਾਂ ਦੀਆਂ ਯੁਤੀਆਂ ਨੇ। ਕੋਈ ਕਿਸ ਬਾਰੇ ਕੀ ਸੋਚ ਰਿਹਾ, ਕਿੱਦਾਂ ਸੋਚ ਰਿਹਾ, ਕੀ ਬੋਲ ਰਿਹਾ, ਕੀ ਕਹਿ ਰਿਹਾ, ਇਹ ਕਿਹਨੇ ਬਣਾਉਣਾ ਏ? ਪਰਵਰਿਸ਼ ਵੀ ਇੱਕ ਹੈ, ਜਗ੍ਹਾ ਵੀ ਇੱਕ ਹੈ, ਕਹਾਣੀ ਵੀ ਇੱਕ ਹੈ, ਪਰਮਾਤਮਾ ਵੀ ਇੱਕ ਹੈ, ਸੋਚ ਵੀ, ਦਿਮਾਗ ਵੀ, ਇਨਸਾਨ ਵੀ ਇੱਕ ਹੀ ਹੈ, ਸਾਰੇ ਇੱਕੋ ਜਿਹੇ ਹੀ ਆ, ਲੈਵਲ ਹੈ ਜੀ। ਇੱਕ ਤਾਂ ਏਕਤਾ ਹੈ ਜੀ, ਸਾਰੇ ਇੱਕੋ ਹੀ ਨੇ, ਨਾਰਾ ਹੈ, ਪਰ ਸੋਚ ਇੱਕ ਨਹੀਂ ਹੈ, ਦਿਮਾਗ ਇੱਕੋ ਜਿਹਾ ਨਹੀਂ ਹੈ, ਹਰ ਚੀਜ਼ ਨੂੰ ਲੈਣ ਦਾ ਨਜ਼ਰੀਆ ਇੱਕੋ ਜਿਹਾ ਨਹੀਂ ਹੈ, ਸੋਚਣ ਦਾ ਨਜ਼ਰੀਆ ਵੀ ਇੱਕੋ ਜਿਹਾ ਨਹੀਂ ਹੈ। ਤੇ ਫਿਰ ਦੱਸੋ ਕਿਵੇਂ ਅਸੀਂ ਕਹਿ ਸਕਦੇ ਹਾਂ? ਨਹੀਂ, ਇਸੇ ਤਰ੍ਹਾਂ ਪਰਿਵਾਰ ਦੇ ਵਿੱਚ ਵੀ ਯੁੱਧ ਕਿਤੇ ਮੈਦਾਨ 'ਚ ਨਹੀਂ ਲੜਿਆ ਜਾਂਦਾ, ਪਰਿਵਾਰ ਦੇ ਵਿੱਚ ਰਿਸ਼ਤੇਦਾਰਾਂ ਦੇ ਨਾਲ ਵੀ ਯੁੱਧ ਹੀ ਲੜੇ ਜਾਂਦੇ ਆ, ਜ਼ੁਬਾਨ ਦੇ ਯੁੱਧ, ਆਪਣੇ ਹੱਕ ਦੇ ਯੁੱਧ, ਆਪਣੀ ਅਹਿਮੀਅਤ ਦਾ ਯੁੱਧ। ਦੇਖੋ ਤਾਂ ਸਹੀ ਕਿੰਨੇ ਨਜ਼ਾਰੇ ਵਾਲੀ ਗੱਲ ਹੈ। ਹਰ ਵਕਤ ਅਸੀਂ ਇੱਕ ਜੰਗ ਲੜ ਰਹੇ ਹੁੰਨੇ ਆ, ਆਪਣੀ ਅਹਿਮੀਅਤ ਦੀ ਜੰਗ। ਅਸੀਂ ਆ, ਅਸੀਂ ਹੈਗੇ ਆ, ਇਹ ਸਾਨੂੰ ਦੱਸਣਾ ਪੈਂਦਾ।
ਤੁਸੀਂ ਬੜੇ ਸਮਝਦਾਰ ਹੋ। ਬਹੁਤ ਚੀਜ਼ਾਂ ਨੂੰ ਸਹੀ ਤਰੀਕੇ ਨਾਲ ਸਮਝਣ ਦੇ ਲਈ ਸਭ ਤੋਂ ਜ਼ਿਆਦਾ ਜ਼ਰੂਰੀ ਕੀ ਹੋ ਜਾਂਦਾ ਏ? ਆਪਣਾ ਨਜ਼ਰੀਆ, ਆਪਣੀ ਸੋਚ, ਆਪਣਾ ਸਟੈਂਡਰਡ ਸਹੀ ਰੱਖਣਾ। ਬਸ ਇਹ ਨਹੀਂ ਆਪਾਂ ਕਹਿੰਦੇ ਕਿ ਤੁਸੀਂ ਸਾਡੇ ਅਨੁਸਾਰ ਸੋਚੋ, ਪਰ ਇਹ ਤਾਂ ਸੋਚੋ ਕਿ ਜੋ ਅਸੀਂ ਆ, ਸਾਡੇ ਵਰਗਾ ਕੋਈ ਨਹੀਂ ਹੈ ਤੇ ਸਾਡੀ ਅਹਿਮੀਅਤ ਕੁਦਰਤ ਨੇ ਬਣਾਈ ਹੈ, ਤਾਂ ਹੀ ਸਾਨੂੰ ਇਹ ਦੁਨੀਆ 'ਚ ਸਪੇਸ ਦਿੱਤੀ ਹੈ, ਹੈਨਾ? ਤੇ ਚਲੋ ਹੁਣ ਆਪਾਂ ਜਾਣਦੇ ਹਾਂ ਅੱਜ ਦਾ ਪੰਚਾਂਗ। ਪੰਚਾਂਗ ਤੋਂ ਬਾਅਦ ਜਾਣਾਂਗੇ ਤੁਹਾਡੇ ਗ੍ਰਹਿਾਂ ਦਾ ਸ਼ੁਭ ਦਿਨ। ਅੱਜ ਆਪਾਂ ਹੋਰ ਜ਼ਿਆਦਾ ਸ਼ੁਭਤਾ ਕਿਵੇਂ ਕਰ ਸਕਦੇ ਹਾਂ ਤੇ ਨਾਲ ਹੀ ਛੋਟੇ ਛੋਟੇ ਵਾਸਤੂ ਟਿਪ ਅਸੀਂ ਤੁਹਾਨੂੰ ਦੱਸਦੇ ਹੀ ਰਹਿੰਦੇ ਹਾਂ। ਅਗਰ ਪਾਵਰ ਦੀ ਕਮੀ ਹੈ, ਅਗਰ ਪਰਿਵਾਰ ਵਿੱਚ ਅਹਿਮੀਅਤ ਦੀ ਕਮੀ ਹੈ ਜਾਂ ਸਾਨੂੰ ਕੋਈ ਪੁੱਛਦਾ ਹੀ ਨਹੀਂ, ਤਾਂ ਉਸ ਦੇ ਲਈ ਪਰਿਵਾਰ ਵਿੱਚ ਖਾਸ ਤੌਰ ਤੇ ਤੁਸੀਂ ਬਹੁਤ ਇੰਟੈਲੀਜੈਂਟ ਹੋ, ਤੁਸੀਂ ਪੜ੍ਹੇ ਲਿਖੇ ਹੋ, ਤੁਹਾਡੀ ਪੜ੍ਹਾਈ ਦਾ ਤੇ ਤੁਹਾਡੀ ਅਹਿਮੀਅਤ ਦਾ ਮੁੱਲ ਨਹੀਂ ਪੈ ਰਿਹਾ, ਚਾਹੇ ਪਰਿਵਾਰ 'ਚ, ਚਾਹੇ ਸਮਾਜ, ਚਾਹੇ ਘਰ 'ਚ, ਚਾਹੇ ਤੁਹਾਡੀ ਜਿੱਥੇ ਤੁਸੀਂ ਕੰਮਕਾਰ ਕਰਦੇ ਹੋ। ਉਹਦੇ ਲਈ ਕੀ ਕਰਨਾ ਚਾਹੀਦਾ, ਕਿੱਥੇ ਬੈਠਣਾ ਚਾਹੀਦਾ, ਕਿੱਦਾਂ ਆਪਣੀ ਸੋਚ ਨੂੰ ਇੰਪਰੂਵ ਕਰਨਾ ਚਾਹੀਦਾ ਤੇ ਕਿਹੜੇ ਗ੍ਰਹਿ ਨੂੰ ਮਜ਼ਬੂਤ ਕਰਨਾ ਚਾਹੀਦਾ। ਐਸਟ੍ਰੋਲੋਜੀ ਵਿਦ ਲੌਜਿਕ ਦਾ ਮਤਲਬ ਇਹੀ ਹੈ, ਐਸਟ੍ਰੋਲੋਜੀ ਵਿਦ ਵਾਸਤੂ ਦਾ ਮਤਲਬ ਇਹੀ ਹੈ ਕਿ ਗ੍ਰਹਿਾਂ ਦੇ ਨਾਲ ਵਾਸਤੂ ਨੂੰ ਸਹੀ ਕਰਨਾ। ਐਸਟ੍ਰੋਲੋਜੀ ਵਿਦ ਲੌਜਿਕ ਦਾ ਮਤਲਬ ਇਹ ਹੈ ਕਿ ਕਿਸੇ ਵੀ ਚੀਜ਼ ਦੀ ਮਨਘੜਤ ਗੱਲ ਨਾ ਕਰਨੀ। ਸਮਝ ਗਏ ਤੁਸੀਂ? ਚਲੋ, 22 ਜਨਵਰੀ 2024 ਦਿਨ ਹੈ ਜੀ ਅੱਜ ਸੋਮਵਾਰ ਦਾ। ਤਿਥੀ ਦੀ ਗੱਲ ਕਰੀਏ ਤਾਂ ਅੱਜ ਦੁਆਦਸ਼ੀ ਤਿਥੀ ਹੈ। ਕੱਲ ਇਕਾਦਸ਼ੀ ਤਿਥੀ ਸੀ ਤੇ ਅੱਜ ਦੁਆਦਸ਼ੀ ਹੋ ਗਈ। ਸ਼ੁਕਲ ਪੱਖ ਹਜੇ ਚੱਲ ਰਿਹਾ, ਪੂਰਨਮਾਸ਼ੀ ਤੱਕ ਚੱਲੇਗਾ। ਤੇ ਨਾਲ ਗੱਲ ਕਰੀਏ ਆਪਾਂ ਚੰਦਰਮਾ ਦੀ ਤੇ ਉੱਚਦੇ ਚੰਦਰਮਾ ਅੱਜ ਵੀ ਬਣੇ ਰਹਿਣਗੇ। ਮੰਗਲ ਦਾ ਨਕਸ਼ਤਰ ਹੈ ਤੇ ਮਰਘਾ ਨਕਸ਼ਤਰ ਵਿੱਚ ਚੰਦਰਮਾ ਚੱਲਣਗੇ। ਨਾਲ ਗ੍ਰਹਿਾਂ ਦੇ ਮੁਤਾਬਕ ਜੇ ਆਪਾਂ ਦੱਸੀਏ ਕਿ ਜਿਨ੍ਹਾਂ ਦਾ ਅੱਜ ਜਨਮ ਦਿਨ ਹੈ, ਸ਼ਾਦੀ ਦੀ ਸਾਲਗਿਰਹ ਹੈ, ਉਹਨਾਂ ਨੂੰ ਕੀ ਕਰਨਾ ਚਾਹੀਦਾ ਹੈ। 7:30 ਵਜੇ ਤੋਂ ਲੈ ਕੇ 9 ਵਜੇ ਦਾ ਟਾਈਮ ਰਾਹੂ ਕਾਲ ਦਾ ਵੀ ਰਹੇਗਾ। ਤੇ ਅੱਜ ਜਨਮ ਦਿਨ ਵਾਲਿਆਂ ਨੂੰ, ਜਿਨ੍ਹਾਂ ਦਾ ਜਨਮ ਦਿਨ ਹੈ ਜੀ, ਬਹੁਤ ਸਾਰੀਆਂ ਮੁਬਾਰਕਾਂ। ਤੁਹਾਡਾ ਇਹ ਵਰਸ਼ ਕੁੰਡਲੀ ਬਹੁਤ ਸ਼ੁਭ ਜਾਵੇ। ਵਰਸ਼ ਦੇ ਗ੍ਰਹਿਾਂ ਨੂੰ ਜਾਣ ਲੈਣਾ ਚਾਹੀਦਾ ਹੈ ਕਿ ਇਸ ਸਾਲ ਕੀ ਕਰੀਏ ਤੇ ਕੀ ਨਾ ਕਰੀਏ, ਕਿ ਭੱਜੀਏ ਕਿ ਦੌੜੀਏ ਕਿ ਬੈਠ ਜਾਈਏ, ਆਰਾਮ ਨਾਲ ਚੱਲੀਏ। ਬਸ ਇਹੀ ਚੀਜ਼ ਹੈ, ਭੱਜ ਦੌੜ ਤੇ ਬੈਠਣਾ, ਆਰਾਮ ਕਰਨਾ ਜਾਂ ਚੱਲ ਪੈਣਾ ਜਾਂ ਬਸ ਦੌੜ ਹੀ ਲੈਣਾ ਵੀ ਬਸ ਹੁਣ ਪ੍ਰਾਪਤੀ ਜੋ ਮਰਜ਼ੀ ਕਰ ਲਓ, ਸਭ ਸਹੀ ਰਹੇਗਾ, ਹੈਨਾ? ਇਹ ਗ੍ਰਹਿਾਂ ਦੀ ਗ੍ਰਹਿ ਹੀ ਨੇ ਇਹ। ਤੇ ਚਲੋ ਮੇਸ਼ ਰਾਸ਼ੀ ਵਾਲਿਆਂ ਦਾ ਦੇਖੀਏ ਤਾਂ ਐਰੀਜ਼ ਯਾਨੀ ਮੇਸ਼ ਰਾਸ਼ੀ ਵਾਲਿਆਂ ਦੇ ਲਈ ਉੱਚ ਦਾ ਚੰਦਰਮਾ, ਮੰਗਲ ਦਾ ਨਕਸ਼ਤਰ ਅੱਜ ਬੜਾ ਸ਼ੁਭ ਹੈ, ਬਹੁਤ ਅੱਛਾ ਹੈ, ਦਿਨ ਅੱਛਾ ਜਾਏਗਾ, ਬੈਸਟ ਜਾਏਗਾ, ਕੋਈ ਰੁਕਾਵਟ ਕਿਸੇ ਕੰਮ ਵਿੱਚ ਨਹੀਂ ਪਵੇਗੀ, ਸ਼ੁਭ ਜਗ੍ਹਾ ਤੇ ਖਰਚੇ ਹੋਣਗੇ, ਪਰੇਸ਼ਾਨੀਆਂ ਘਟਣਗੀਆਂ। ਪਰ ਫਰੋਜ਼ੀ ਰੰਗ, ਅਗਰ ਲਾਈਟ ਕਲਰ ਦਾ ਫਰੋਜ਼ੀ ਰੰਗ ਪਹਿਨਦੇ ਹੋ ਤੁਸੀਂ, ਮੱਥੇ ਤੇ ਦੁੱਧ ਲਾਉਂਦੇ ਹੋ ਤਾਂ ਹੋਰ ਦਿਨ ਬੈਸਟ ਜਾਏਗਾ। ਖਾਸ ਤੌਰ ਤੇ ਧਾਰਮਿਕ ਸੋਚ ਬਣੀ ਰਹੇਗੀ, ਬਾਣੀ 'ਚ ਮਿਠਾਸ ਰੱਖਣ ਤੇ ਕਈ ਕੰਮ ਤੁਹਾਡੇ ਹੋ ਜਾਣੇ ਆ। ਟੌਰਸ ਬ੍ਰਿਖ ਰਾਸ਼ੀ ਵਾਲੇ, ਬ੍ਰਿਖ ਰਾਸ਼ੀ ਵਾਲਿਆਂ ਦੇ ਲਈ ਮੰਗਲ ਦਾ ਨਕਸ਼ਤਰ ਥੋੜੀ ਜਿਹੀ ਖੱਜਲ ਖੁਆਰੀ ਕਰੇਗਾ, ਥੋੜੀ ਜਿਹੀ ਪਰੇਸ਼ਾਨੀ ਦੇਵੇਗਾ, ਪਰ ਉਸ ਤੋਂ ਬਾਅਦ ਕੰਮਕਾਰ ਤੁਹਾਡੇ ਸਹੀ ਹੋ ਜਾਣਗੇ।
ਕਿਉਂਕਿ ਮੰਗਲ ਜੋ ਹੈ ਇਹ ਤੁਹਾਡੇ ਸੱਤਵੇਂ ਖਾਨੇ ਦਾ ਮਾਲਕ ਵੀ ਹੈ। ਕੰਮਕਾਰ ਤੇ ਜੀਵਨ ਸਾਥੀ ਦੇ ਨਾਲ ਬਹਿਸਬਾਜ਼ੀ ਕਰਨ ਤੋਂ ਤੁਹਾਨੂੰ ਬਚਣਾ ਚਾਹੀਦਾ, ਰੁਕਾਵਟਾਂ ਤਾਂ ਹੀ ਦੂਰ ਹੋਣਗੀਆਂ। ਜੈਮਿਨੀ ਯਾਨੀ ਮਿਥੁਨ ਰਾਸ਼ੀ ਵਾਲੇ, ਮਿਥੁਨ ਰਾਸ਼ੀ ਵਾਲਿਆਂ ਦੇ ਲਈ ਬੁੱਧ ਸ਼ੁੱਕਰ ਮੰਗਲ ਦੀ ਯੁਤੀ ਬਿਲਕੁਲ ਸਾਹਮਣੇ ਤੇ ਬੁੱਧ ਆਪਣੇ ਘਰ ਨੂੰ ਦੇਖ ਰਿਹਾ, ਅੱਛੀ ਸਥਿਤੀ ਵਿੱਚ ਹੈ। ਮੰਗਲ ਦਾ ਨਕਸ਼ਤਰ ਮਿੱਤਰ ਨਹੀਂ ਹੈ। ਸੱਟ ਚੋਟ, ਫਿਸਲਣ, ਪੈਰ ਫਿਸਲ ਗਿਆ, ਗਿਰ ਗਏ, ਵਾਹਨ ਖਰਾਬ ਹੋ ਗਿਆ, ਇਦਾਂ ਦੀਆਂ ਪਰੇਸ਼ਾਨੀਆਂ ਝੱਲਣੀਆਂ ਪੈ ਸਕਦੀਆਂ ਨੇ। ਮਸਲਸ ਪ੍ਰੋਬਲਮ ਤੰਗ ਕਰ ਸਕਦੀ ਹੈ। ਉਸ ਦੇ ਲਈ ਮੰਗਲ ਨੂੰ ਸ਼ੁੱਧ ਸ਼ੁਭ ਕਰਨ ਦੇ ਲਈ ਅੱਜ ਦੇ ਦਿਨ ਇੱਕ ਦੁੱਧ ਦਾ ਪੈਕੇਟ ਮੰਦਰ ਰੱਖ ਕੇ ਆਓ, ਦੁੱਧ ਦਾ ਪੈਕੇਟ ਕਿਸੇ ਗਰੀਬ ਕੁੜੀ ਨੂੰ ਦਿਓ, ਅੱਛਾ ਹੋ ਜਾਏਗਾ। ਕੈਂਸਰ ਕਰਕ ਰਾਸ਼ੀ ਵਾਲਿਆਂ ਦੇ ਲਈ ਸਰਕਾਰੀ ਦਰਬਾਰੇ ਪਲਾਟ ਜ਼ਮੀਨ ਲੈਣ ਲਈ ਸਿਤਾਰੇ ਹੋਏ ਸ਼ੁਭ, ਨਵੇਂ ਹੋਏ ਸਾਈਨ ਤੁਹਾਡੇ, ਮਨੋਬਲ ਤੁਹਾਡਾ ਵਧਿਆ, ਜਿਸ ਕਰਕੇ ਦਿਨ ਹੋਰ ਅੱਛਾ ਹੋ ਸਕਦਾ ਹੈ। ਐਲੀਗੇਸ਼ਨ ਤੋਹਮਤ ਤੋਂ ਅੱਜ ਵੀ ਬਚ ਕੇ ਰਹਿਣਾ, ਜਲਦਬਾਜ਼ੀ 'ਚ ਕੋਈ ਫੈਸਲਾ ਨਹੀਂ ਲੈਣਾ, ਪਰ ਦਿਨ ਅੱਛਾ ਜਾਏਗਾ, ਮਨੋਬਲ ਵਧੇਗਾ, ਮਾਨਸਿਕ ਸਥਿਤੀਆਂ ਠੀਕ ਹੁੰਦੀਆਂ ਜਾਣਗੀਆਂ, ਡਿਪਰੈਸ਼ਨ ਵਾਲੀ ਹਾਲਤ ਵੀ ਠੀਕ ਹੋ ਜਾਏਗੀ। ਲਾਲ ਕੱਪੜਾ ਕੋਲ ਰੱਖ ਲਓ। ਲਿਓ ਸਿੰਘ ਰਾਸ਼ੀ ਵਾਲੇ, ਸਿੰਘ ਰਾਸ਼ੀ ਵਾਲਿਆਂ ਦੇ ਲਈ ਮੰਗਲ ਦਾ ਨਕਸ਼ਤਰ ਮਿੱਤਰ, ਵਿਦੇਸ਼ ਯਾਤਰਾ ਲਈ ਸਿਤਾਰੇ ਹੋਏ ਸ਼ੁਭ, ਨਵੇਂ ਮਿਲੇ ਰਸਤੇ, ਵਿਦੇਸ਼ ਜਾਣ ਲਈ ਰਸਤੇ ਖੁੱਲੇ ਤੇ ਨਾਲ ਤੁਸੀਂ ਵਿਦੇਸ਼ ਯਾਤਰਾ, ਛੋਟੀ ਮੋਟੀ ਯਾਤਰਾ ਹੋਵੇ ਚਾਹੇ ਲੰਬੀ ਹੋਵੇ, ਉਸ ਦੇ ਲਈ ਬਿਲਕੁਲ ਸਮਾਂ ਬੈਸਟ ਚੱਲ ਰਿਹਾ, ਅੱਛਾ ਚੱਲ ਰਿਹਾ। ਤੇ ਮੰਗਲ ਦੀ ਐਨਰਜੀ ਨੂੰ ਹੋਰ ਸ਼ੁਭ ਕਰਨ ਦੇ ਲਈ ਮਸਰਾਂ ਦੀ ਦਾਲ ਅੱਜ ਧਾਰਮਿਕ ਸਥਾਨ ਤੇ ਰੱਖੋ ਜਾਂ ਜਲ ਪ੍ਰਵਾਹ ਕਰੋ ਜਾਂ ਲੰਗਰ ਚ ਦਿਓ ਤੇ ਨਾਲ ਸੂਰਜ ਅਗਰ ਦਿਖ ਜਾਣ, ਵੈਸੇ ਅੱਜ ਤੇ ਨਹੀਂ ਦਿਖੇ, ਅਗਰ ਦਿਖ ਜਾਣ ਤਾਂ ਉਹਨਾਂ ਨੂੰ ਨਮਸਕਾਰ ਜ਼ਰੂਰ ਕਰਨਾ ਹੈ। ਵਰਗੋ ਕੰਨਿਆ ਰਾਸ਼ੀ ਵਾਲਿਆਂ ਦੇ ਲਈ ਜੋ ਕੇਤੂ ਲਗਨ ਵਿੱਚ ਹੈ ਤੇ ਨਾਲ ਚੰਦਰਮਾ ਨੌਵੇਂ ਸਥਾਨ ਵਿੱਚ, ਮੰਗਲ ਦਾ ਨਕਸ਼ਤਰ ਮਿੱਤਰ ਨਹੀਂ ਹੈ। ਸਿਹਤ ਅਤੇ ਧੜਕਣ ਥੋੜੀ ਵਧੀ, ਸਿਹਤ ਦੀ ਪ੍ਰੋਬਲਮ ਨੇ ਤੁਹਾਨੂੰ ਪਰੇਸ਼ਾਨ ਕੀਤਾ, ਪਰ ਲਗਜ਼ਰੀ ਚੀਜ਼ ਲੈਣ ਲਈ, ਗੱਡੀ ਲੈਣ ਲਈ, ਮਕਾਨ ਲੈਣ ਲਈ ਤੇ ਗੱਡੀ ਚੇਂਜ ਕਰਨ ਲਈ ਸਮਾਂ ਤੁਹਾਡਾ ਬਿਲਕੁਲ ਬੈਸਟ ਚੱਲ ਰਿਹਾ। ਕਿਸੇ ਨਾਲ ਕੋਈ ਪ੍ਰਾਪਰਟੀ ਦੀ ਡੀਲ ਕਰਨੀ ਹੈ ਤਾਂ ਇਸ ਟਾਈਮ ਤੇ ਸਮਾਂ ਅੱਛਾ ਹੈ। ਚੰਦਰ ਵੀ ਅੱਛੀ ਸਥਿਤੀ ਵਿੱਚ ਹੈ, ਮੰਗਲ ਦਾ ਨਕਸ਼ਤਰ ਵੀ ਮਿੱਤਰ ਹੈ ਤੇ ਸ਼ਨੀ ਵੀ ਅੱਛੀ ਸਥਿਤੀ ਵਿੱਚ ਹੈ ਜੀ, ਜੋ ਤੁਹਾਨੂੰ ਅੱਛੀ ਪ੍ਰਾਪਰਟੀ ਦਵਾ ਸਕਦਾ ਹੈ। ਠੀਕ, ਅਗਲੀ ਰਾਸ਼ੀ ਲਿਬਰਾ ਯਾਨੀ ਤੁਲਾ ਰਾਸ਼ੀ ਵਾਲਿਆਂ ਦੇ ਲਈ ਅੱਜ ਥੋੜਾ ਜਿਹਾ ਦਿਨ ਬੇਚੈਨ ਤੇ ਪਰੇਸ਼ਾਨ ਕਰਨ ਵਾਲਾ ਰਹੇਗਾ। ਪੈਸਾ ਪੈਸਾ ਕਰਨਾ, ਪੈਸਾ ਨਹੀਂ ਆਉਣਾ ਤੇ ਪੈਸੇ ਦੇ ਵਜ੍ਹਾ ਨਾਲ ਕਿਸੇ ਨਾਲ ਲੜਾਈ ਝਗੜਾ ਵੀ ਨਹੀਂ ਕਰਨਾ। ਅਗਰ ਕਿਸੇ ਨੇ ਉਧਾਰ ਲਿਆ ਹੋਇਆ ਤਾਂ ਬੜੀ ਹਲੀਮੀ ਨਾਲ ਪੇਸ਼ ਆਉਣਾ ਹੈ। ਆਪਣੇ ਸਿਤਾਰੇ ਨਹੀਂ ਖਰਾਬ ਕਰਨੇ, ਆਪਣੇ ਗ੍ਰਹਿ ਖਰਾਬ ਨਹੀਂ ਕਰਨੇ ਅਗਰੈਸ਼ਨ ਕਰਕੇ ਤੇ, ਪਰ ਹਿੰਮਤ ਤੇ ਐਨਰਜੀ ਤੁਹਾਡੀ ਪੂਰਾ ਦਿਨ ਤੁਹਾਡੇ ਨਾਲ ਹੀ ਰਹੇਗੀ। ਤੇ ਨਾਲ ਤੁਸੀਂ ਹੋਰ ਇੱਕ ਉਪਾਅ ਕਰਨਾ, ਸ਼ੁੱਕਰ ਨੂੰ ਸ਼ੁਭ ਕਰਨ ਦੇ ਲਈ ਕੀ ਕਰਨਾ? ਗਾਂ ਨੂੰ ਰੋਟੀ ਪਾ ਦੇਣੀ ਹੈ। ਸਕਾਰਪੀਓ ਬ੍ਰਿਸ਼ਚਿਕ ਰਾਸ਼ੀ ਵਾਲੇ, ਬ੍ਰਿਸ਼ਚਿਕ ਰਾਸ਼ੀ ਵਾਲਿਆਂ ਦੇ ਲਈ ਚੰਦਰ ਜੋ ਹੈ ਸੱਤਵੇਂ ਸਥਾਨ ਵਿੱਚ ਪੈਸਾ ਦੇ ਰਿਹਾ, ਧਨ ਦੇ ਰਿਹਾ ਤੇ ਅੱਜ ਮੰਗਲ ਦਾ ਨਕਸ਼ਤਰ, ਆਪਣੇ ਬਾਰੇ ਸੋਚ ਰਹੇ ਹੋ ਤੁਸੀਂ, ਸ਼ਾਪਿੰਗ ਕਰਨ ਜਾ ਰਹੇ ਹੋ, ਕੱਪੜੇ ਖਰੀਦ ਰਹੇ ਹੋ, ਪਰਸਨੈਲਿਟੀ ਅੱਛੀ ਹੋ ਰਹੀ ਹੈ, ਖੂਬ ਸਾਰਾ ਪੈਸਾ ਆ ਵੀ ਰਿਹਾ ਤੇ ਪੈਸਾ ਜਾ ਵੀ ਰਿਹਾ, ਮਨ ਖੁਸ਼ ਹੈ। ਜੀਭ ਤੇ ਸ਼ਹਿਦ ਕੱਲ ਵੀ ਲਗਾਇਆ ਤੇ ਅੱਜ ਵੀ ਲਗਾ ਲਓ, ਅੱਛਾ ਰਹੇਗਾ। ਕਾਲੇ ਨੀਲੇ ਰੰਗ ਤੋਂ ਪਰਹੇਜ਼ ਰੱਖਣਾ ਜ਼ਰੂਰੀ ਹੋ ਗਿਆ। ਅਗਰ ਕਿਤੇ ਜਾ ਰਹੇ ਹੋ ਤਾਂ ਵਿਸ਼ਨੂੰ ਜੀ ਦੇ ਜਾਂ ਆਪਣੇ ਇਸ਼ਟ ਦੇ ਪੀਲੇ ਫੁੱਲ ਚੜਾ ਕੇ ਆਓ। ਸੈਜੀਟੇਰੀਅਸ ਧਨੂ ਰਾਸ਼ੀ ਵਾਲੇ, ਖਰਚਿਆਂ ਦੀ ਵਜ੍ਹਾ ਨਾਲ ਥੋੜੀ ਪਰੇਸ਼ਾਨੀ ਵੱਧ ਸਕਦੀ ਹੈ, ਲੋਨ ਲੈਣਾ ਪੈ ਸਕਦਾ। ਲੋਨ ਜਾਂ ਕਿਤੋਂ ਕਰਜ਼ਾ ਲੈਣ ਦੇ ਲਈ ਤੁਹਾਡਾ ਮਨ ਕਰੇਗਾ ਕਿ ਲੈ ਲੈਂਦੇ ਆ, ਕੋਈ ਗੱਲ ਨਹੀਂ, ਪਰ ਪਾਰੇ ਗੁੱਸੇ ਤੇ ਕੰਟਰੋਲ ਜ਼ਰੂਰ ਰੱਖਣਾ ਹੈ। ਸਰਕਾਰੀ ਬੰਦੇ ਨਾਲ ਅੱਜ ਬਿਲਕੁਲ ਨਹੀਂ ਉਲਝਣਾ ਤੇ ਕੋਰਟ ਕਚਹਿਰੀ ਦਾ ਕੋਈ ਚੱਕਰ ਲੱਗਦਾ ਹੋਵੇ ਤੇ ਇਹੀ ਸੋਚ ਲੈਣਾ ਕਿ ਉੱਥੇ ਪਾਣੀ ਜ਼ਰੂਰ ਪੀ ਕੇ ਆਉਣਾ ਤਾਂ ਕਿ ਚੰਦਰ ਸ਼ੁਭ ਰਹੇ। ਕੈਪਰੀਕੌਰਨ ਮਕਰ ਰਾਸ਼ੀ ਵਾਲੇ, ਮਕਰ ਰਾਸ਼ੀ ਵਾਲਿਆਂ ਦੇ ਲਈ ਇਨਕਮ 'ਚ ਵਾਧਾ ਹੋਏਗਾ, ਸਿਰ 'ਚ ਥੋੜਾ ਦਰਦ ਰਹੇਗਾ, ਸੂਰਜ ਲਗਨ ਵਿੱਚ ਹੈ, ਗੁੱਸਾ ਦੇਗਾ। ਫੈਮਿਲੀ ਫਰੰਟ ਤੇ ਮਾਹੌਲ ਸ਼ਾਂਤ ਰਵੇ, ਇਸ ਦੇ ਲਈ ਆਪਣੀ ਬਾਣੀ 'ਚ ਮਿਠਾਸ ਰੱਖ ਕੇ ਚੱਲੋ ਤਾਂ ਕਿ ਦਿਨ ਸ਼ੁਭ ਹੁੰਦਾ ਹੀ ਜਾਵੇ, ਠੀਕ ਆ। ਅਗਲੀ ਰਾਸ਼ੀ ਅਕਿਊਰਸ ਯਾਨੀ ਕੁੰਭ ਰਾਸ਼ੀ ਵਾਲੇ। ਕੁੰਭ ਰਾਸ਼ੀ ਵਾਲਿਆਂ ਦੇ ਲਈ ਸ਼ਨੀ ਲਗਨ 'ਚ ਚੱਲ ਰਿਹਾ ਹੈ ਤੇ ਚੰਦਰਮਾ ਚੌਥੇ ਸਥਾਨ ਵਿੱਚ, ਮੰਗਲ ਦਾ ਨਕਸ਼ਤਰ, ਭਾਵੇਂ ਮਿੱਤਰ ਨਹੀਂ ਹੈ ਪਰ 10ਵੇਂ ਖਾਨੇ ਦਾ ਮਾਲਕ ਹੈ। ਸਰਕਾਰੀ ਨੌਕਰੀ ਕਰਨ ਵਾਲਿਆਂ ਨੂੰ ਤਰੱਕੀ ਦੇ ਅਵਸਰ ਮਿਲਣਗੇ ਤੇ ਨਾਲ ਪਿਤਾ ਦੀ ਸਿਹਤ ਠੀਕ ਹੁੰਦੀ ਜਾਏਗੀ। ਬੀਪੀ ਵਗੈਰਾ ਦੀ ਕੋਈ ਪ੍ਰੋਬਲਮ ਤੁਹਾਨੂੰ ਆ ਰਹੀ ਹੈ, ਚਾਹੇ ਤੁਹਾਡੇ ਪਿਤਾ ਜੀ ਨੂੰ ਆ ਰਹੀ ਹੈ, ਤਾਂ ਆਪਣੀ ਮੈਡੀਸਨ ਵਗੈਰਾ ਧਿਆਨ ਨਾਲ ਲੈਂਦੇ ਹੀ ਰਹੋ। ਰਸੋਈ 'ਚ ਬੈਠ ਕੇ ਅੱਜ ਖਾਣਾ ਖਾਓ ਤੇ ਕੋਸ਼ਿਸ਼ ਕਰੋ ਬਾਂਦਰਾਂ ਨੂੰ ਖਾਣ ਨੂੰ ਦੇ ਕੇ ਆਓ। ਪਾਈਸਿਸ ਮੀਨ ਰਾਸ਼ੀ ਵਾਲੇ, ਠੀਕ ਨੇ ਸਿਤਾਰੇ ਤੁਹਾਡੇ। ਮੰਗਲ ਤੁਹਾਡੇ ਧਨ ਸਥਾਨ ਦਾ ਮਾਲਕ ਹੈ, ਤੁਹਾਡੇ ਕਿਸਮਤ ਦਾ ਮਾਲਕ ਹੈ ਤੇ ਨੁਕਸਾਨ ਨਹੀਂ ਕਰਨ ਵਾਲਾ, ਤੇ ਤੁਹਾਡੇ ਲਗਨ ਦਾ ਮਾਲਕ ਪਹਿਲਾਂ ਤੋਂ ਹੀ ਮੰਗਲ ਦੇ ਘਰ 'ਚ ਬੈਠਾ। ਧਨ ਲਈ, ਕੰਮ ਲਈ, ਕਾਰੋਬਾਰ ਲਈ ਸਿਤਾਰੇ ਸ਼ੁਭ, ਯਾਤਰਾ ਲਈ ਸ਼ੁਭ, ਛੋਟੀ ਲੰਬੀ ਯਾਤਰਾ ਸ਼ੁਭਕਾਰੀ ਰਹੀ, ਪੈਸਾ ਆਇਆ, ਰੁਕਿਆ ਹੋਇਆ ਪੈਸਾ ਮਿਲਿਆ, ਤੁਹਾਡੀ ਐਨਰਜੀ ਬਿਲਕੁਲ ਅੱਛੀ ਰਹੀ, ਕਿਸਮਤ ਤੇ ਆਪਣਾ ਭਰੋਸਾ ਵੀ ਵਧਿਆ। ਇੱਕ ਦੋ ਵਾਰ ਘਰ ਦੇ ਵਿੱਚ ਕਿਸੇ ਨਾਲ ਕਿਹਾ ਸੁਣੀ ਹੋ ਸਕਦੀ ਹੈ, ਬਾਕੀ ਸਿਤਾਰੇ ਸ਼ੁਭ ਨੇ, ਕੋਈ ਨੁਕਸਾਨ ਵਾਲੀ ਗੱਲ ਨਹੀਂ ਹੈ, ਠੀਕ ਹੈ ਜੀ। ਇਹ ਸੀ ਤੁਹਾਡੇ ਸਿਤਾਰੇ ਗ੍ਰਹਿਾਂ ਮੁਤਾਬਕ ਕੀ ਪ੍ਰਭਾਵ ਪਾਉਂਦੇ ਨੇ, ਗ੍ਰਹਿ ਗੋਚਰ ਨਕਸ਼ਤਰ ਤੇ ਆਪਾਂ ਚਰਚਾ ਕੀਤੀ। ਸੁਣੋ, ਆਪਣੀ ਅਹਿਮੀਅਤ ਤੇ ਆਪਣੀ ਇੰਟੈਲੀਜੈਂਸ, ਤੁਸੀਂ ਕਿੰਨੇ ਵੀ ਪੜ੍ਹੇ ਲਿਖੇ ਹੋ, ਤੁਸੀਂ ਕਿੰਨਾ ਵੀ ਤੁਹਾਡੇ, ਕਈ ਵਾਰੀ ਆਪਾਂ ਕਹਿ ਦਿੰਦੇ ਹਾਂ ਕਿ ਇੰਨਾ ਪੜ੍ਹ ਕੇ ਵੀ ਖੂਹ 'ਚ ਪਾ ਦਿੱਤਾ, ਹਨਾ, ਮਤਲਬ ਉਸ ਦਾ ਸਾਨੂੰ ਫਾਇਦਾ ਨਹੀਂ ਹੋਇਆ। ਤਾਂ ਦੇਖੋ ਤੁਹਾਡੀ ਲਗਨ ਕੁੰਡਲੀ ਦੇ ਵਿੱਚ ਜਿਸ ਲਗਨ ਤੇ ਪੰਜਵੇਂ ਖਾਨੇ ਦਾ ਮਾਲਕ, ਜੋ ਤੁਹਾਡੀ ਪੜ੍ਹਾਈ ਦਾ ਹੈ, ਤੁਹਾਡੀ ਸੋਚ ਦਾ, ਉਹ ਕਿੱਥੇ ਬੈਠਾ ਹੈ। ਅਗਰ ਪੰਜਵੇਂ ਖਾਨੇ ਦਾ ਮਾਲਕ ਨੌਵੇਂ ਸਥਾਨ ਵਿੱਚ ਬੈਠਾ ਹੋਵੇ ਜਾਂ ਆਪਣੇ ਤੋਂ ਛੇਵੇਂ, ਆਪਣੇ ਤੋਂ ਅੱਠਵੇਂ ਸਥਾਨ ਵਿੱਚ ਬੈਠਾ ਹੋਵੇ, ਤਾਂ ਸਮਝੋ ਉਹ ਤਰ੍ਹਾਂ ਦੀ ਪੜ੍ਹਾਈ ਤੋਂ ਫਾਇਦਾ ਨਹੀਂ ਹੋਏਗਾ ਜਿਸ ਤਰ੍ਹਾਂ ਦੀ ਤੁਸੀਂ ਕਰ ਰਹੇ ਹੋ। ਇੱਕ ਨਵੀਂ ਚੀਜ਼ ਤੁਸੀਂ ਕਰ ਸਕਦੇ ਹੋ ਤੇ ਉਸ ਵਿੱਚੋਂ ਤੁਸੀਂ ਕਾਫੀ ਅੱਗੇ ਜਾ ਸਕਦੇ ਹੋ। ਕਈ ਵਾਰੀ ਕੀ ਅਸੀਂ ਕਰਦੇ ਹਾਂ, ਇੱਕ ਤਰ੍ਹਾਂ ਦੀ ਸਟੱਡੀ ਕੀਤੀ, ਉੱਥੇ ਹੀ ਬੈਠ ਗਏ ਕਿ ਭਾਈ ਅਸੀਂ ਤੇ ਇਹਦੇ 'ਚ ਹੀ ਨੌਕਰੀ ਲੈਣੀ ਹੈ, ਇਹਦੇ 'ਚ ਹੀ ਮਿਲਣੀ ਚਾਹੀਦੀ ਹੈ, ਆਪਣਾ ਕੰਮ ਵੀ ਕੀ ਕਰੀਏ ਜਦ ਇੰਨੇ ਪੜ੍ਹੇ ਲਿਖੇ ਹਾਂ, ਹਨਾ। ਪੜ੍ਹੇ ਲਿਖੇ, ਪੜ੍ਹੇ ਲਿਖੇ ਦਾ ਮਤਲਬ ਪੈਸਾ ਕਮਾਉਣਾ ਨਹੀਂ ਹੁੰਦਾ, ਪੜ੍ਹੇ ਲਿਖੇ ਦਾ ਮਤਲਬ ਨੌਲੇਜ ਲੈਣਾ ਹੁੰਦਾ ਹੈ, ਠੀਕ ਹੈ। ਤੇ ਤੁਸੀਂ ਪੈਸਾ ਕਮਾਉਣਾ ਤਾਂ ਤੁਹਾਡੇ ਦੁਨੀਆਦਾਰੀ ਦੇ ਵਿੱਚ ਆਪਣੀ ਸਮਝ ਦੇ ਨਾਲ ਕੋਈ ਵੀ ਕੰਮ ਕਰਕੇ ਤੁਸੀਂ ਆਪਣੀ ਰੂਟੀਨ ਦੀ ਜ਼ਿੰਦਗੀ ਨੂੰ ਬੈਸਟ ਬਣਾਉਣਾ ਹੈ। ਆਪਣੀ ਅਹਿਮੀਅਤ, ਆਪਣਾ ਛਾਪ ਛੱਡਣੀ ਹੈ, ਆਪਣੇ ਨਾਮ ਦੀ ਲੜਾਈ ਜੋ ਹੈ, ਤੁਹਾਡੀ ਆਪਣੀ ਅਹਿਮੀਅਤ ਤੁਹਾਡੇ ਗ੍ਰਹਿਾਂ ਤੇ ਡਿਪੈਂਡ ਕਰਦੀ ਹੈ, ਠੀਕ। ਇਸ ਦੇ ਲਈ ਵਾਸਤੂ ਦਾ ਸਹੀ ਹੋਣਾ, ਖਾਸ ਤੌਰ ਤੇ ਮੰਗਲ ਦਾ ਸਹੀ ਹੋਣਾ, ਖਾਸ ਤੌਰ ਤੇ ਤੁਹਾਡੀ ਦੱਖਣ ਦਿਸ਼ਾ ਦਾ ਸਹੀ ਹੋਣਾ ਬਹੁਤ ਮਾਇਨੇ ਰੱਖਦਾ ਹੈ। ਤਾਂ ਦੱਖਣ ਦੇ ਸਾਊਥ, ਜਿਹੜਾ ਐਗਜ਼ੈਕਟ ਸਾਊਥ ਵਾਲੀ ਸਾਈਡ ਹੋਵੇ, ਉਸ ਜਗ੍ਹਾ ਤੇ ਸੌਣਾ ਸ਼ੁਰੂ ਕਰ ਦਿਓ। ਤੁਹਾਡੇ ਘਰ ਵਿੱਚ ਤੁਹਾਡੀ ਅਹਿਮੀਅਤ, ਤੁਹਾਡੇ ਸਮਾਜ ਵਿੱਚ ਤੁਹਾਡੀ ਅਹਿਮੀਅਤ ਉਦੋਂ ਬਣੇਗੀ ਜਦੋਂ ਪੂਰਬ ਦਿਸ਼ਾ ਤੋਂ ਧੁੱਪ ਆਏਗੀ। ਤੁਹਾਡੇ ਘਰ 'ਚ ਤੁਹਾਡੀ ਅਹਿਮੀਅਤ ਹੋਏਗੀ ਜਦੋਂ ਤੁਸੀਂ ਮੰਗਲ ਦੀ ਪਾਵਰ ਵਧਾ ਲਵੋਗੇ। ਤੇ ਇਸੇ ਤਰ੍ਹਾਂ ਦਿਸ਼ਾਵਾਂ ਤੁਹਾਡੇ ਨਾਲ ਬਹੁਤ ਜ਼ਿਆਦਾ ਸੰਬੰਧ ਰੱਖਦੀਆਂ ਨੇ ਜਦੋਂ ਤੁਸੀਂ ਆਪਣੀ ਅਹਿਮੀਅਤ ਦੀ ਗੱਲ ਕਰਦੇ ਹੋ, ਠੀਕ। ਨੇਮ ਫੇਮ ਲਈ ਵੀ ਇਹ ਦਿਸ਼ਾ ਸ਼ੁਭ ਮੰਨੀ ਜਾਂਦੀ ਹੈ। ਸਮਾਂ ਇਜਾਜ਼ਤ ਦਾ, ਆਪ ਸਭ ਦਾ ਅੱਜ ਦਾ ਦਿਨ ਅੱਛਾ ਜਾਵੇ। ਸਤਿ ਸ਼੍ਰੀ ਅਕਾਲ।